ਲੈ ਪੰਜਾਬੀਓ, ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ। ਵੀਰੇ, ਬਹੁਤ ਜ਼ਰੂਰੀ ਜਾਣਕਾਰੀ ਲੈਣੀ ਕਿਸੇ ਸਾਰੇ ਭਰਾਵਾਂ ਤੋਂ। ਆਪਣੇ ਨਾ ਐਤਕੀਂ ਯਾਰ ਅਮਰੂਦ ਦੇ ਸਾਰੇ ਹੀ ਫਲ, ਜਿੰਨੇ ਅਮਰੂਦ ਲੱਗੇ ਹਨ, ਸਾਰੇ ਹੀ ਖਰਾਬ ਹੋ ਗਏ। ਤੇ ਬੂਟਾ ਹੈਗਾ ਆਪਣਾ ਆਹ 12 ਮਾਸਾ, 12 ਮਾਸਾ ਬੂਟਾ, ਇਹਨੂੰ ਦੁਬਾਰਾ ਫੇਰ ਡੋਡੀਆਂ ਲੱਗ ਗਈਆਂ, ਫਲ ਫੇਰ ਲੱਗ ਗਿਆ ਹਨਾ ਦੁਬਾਰਾ। ਤੇ ਆਪਾਂ ਕਹਿੰਦੇ ਚਲੋ ਯਾਰ, ਆਹ ਤਾਂ ਜਿਹੜਾ ਫਲ ਖਰਾਬ ਹੋਣਾ ਸੀ ਹੋ ਗਿਆ, ਅਗਲਾ ਜਿਹੜਾ ਗਾਂਹ ਵਾਲਾ ਫਲ ਉਹ ਨਾ ਖਰਾਬ ਹੋਵੇ। ਤੇ ਮੇਰੇ ਭਰਾ ਨਾ ਜਿਹੜੇ ਕੋਈ ਵੀ ਬੰਦਾ ਇਹਦੇ ਨਾਲ ਹਨਾ ਰਿਲੇਟਡ ਆ ਬੰਦਾ, ਮੰਨ ਲਾ ਵੀ ਕਿਸੇ ਬੰਦੇ ਨੂੰ ਇਹਨਾਂ ਬਾਰੇ ਨੌਲੇਜ ਆ, ਕਿਸੇ ਨੇ ਮੈਨੂੰ, ਮੈਂ ਪੁੱਛਿਆ ਵੀ ਇੱਕ ਦੋ ਨੂੰ ਆਏਂ ਤਾਂ ਕੋਈ ਕਹਿੰਦਾ ਬਾਈ ਖਲ ਪਾ ਦੇ, ਕੋਈ ਕਹਿੰਦਾ ਬਾਈ ਖੰਡ ਪਾ ਦੇ, ਕਿਸੇ ਨੇ ਕਿਹਾ ਕਲੀ ਪਾ ਦੇ, ਪਰ ਮੈਂ ਆਪ ਸੰਤੁਸ਼ਟ ਜਿਹਾ ਨਹੀਂ ਹੋਇਆ। ਮੈਂ ਕਿਹਾ ਯਾਰ ਵੀ ਕਿਸੇ ਨੂੰ ਪੁੱਛ ਲਈਏ ਫੇਰ ਵੀ। ਤੇ ਜੇ ਮੇਰਾ ਬਾਈ ਕੋਈ ਇਹਦੇ ਪ੍ਰਤੀ ਹੈਗਾ ਨਾ ਜਾਣਕਾਰ ਵੀ ਇਹ ਜੀ ਪੈਂਦਾ ਕਿਵੇਂ ਆ ਤੇ ਇਹਨੂੰ ਕਿਵੇਂ ਰੋਕਿਆ ਜਾ ਸਕਦਾ ਹਨਾ, ਤੇ ਮੇਰੇ ਬਾਈ ਆਪੋ ਆਪਣੇ ਕਮੈਂਟ ਦੇ ਵਿੱਚ ਸਾਰੇ ਜਣੇ ਰਾਏ ਦੇ ਦਿਓ, ਕਿਉਂ ਇਹ ਆਪਣਾ ਜਿਹੜਾ ਫਲ ਆ, ਇਹ ਆਪਣਾ ਵਿਰਾਸਤੀ ਫਲ ਆ ਯਾਰ, ਪੁਰਾਣਾ ਫਲ ਆ, ਇਹਨੂੰ ਆਪਾਂ ਸਾਂਭ ਲਈਏ। ਅਸਲ ਦੇ ਵਿੱਚ ਆਪਾਂ ਇਹਦੀ ਕਦਰ ਵੀ ਘੱਟ ਕਰਦੇ ਆ। ਕਦਰ ਐਂ ਘੱਟ ਕਰਦੇ ਆ ਵੀ ਆਪਣੇ ਨਾ ਘਰਾਂ ਦੇ ਵਿੱਚ ਆਮ ਹੀ ਹੋ ਜਾਂਦਾ ਬੂਟਾ, ਅਸੀਂ ਮਹਿੰਗੇ ਫਲ ਨੂੰ ਟੁੱਟ ਕੇ ਪੈਂਦੇ ਆ, ਤੇ ਪਰ ਇਹਦੇ ਗੁਣ ਬਹੁਤ ਆ ਬਾਈ ਇਹਦੇ। ਇਹਦੇ ਬਾਰੇ ਮਾੜਾ ਜਿਹਾ ਪਤਾ ਕਰਿਓ। ਤੇ ਤੁਸੀਂ ਬਾਈ ਬਣ ਕੇ ਜ਼ਰੂਰ ਮੈਨੂੰ ਸਾਰੇ ਦੱਸਿਓ ਨਾ ਕਮੈਂਟ ਕਰਕੇ ਵੀ ਇਹ ਕਿਵੇਂ ਅਮਰੂਦ ਦਾ ਫਲ ਬਚ ਸਕੇ, ਹਨਾ। ਤੇ ਆਪੋ ਆਪਣੇ ਬਾਈ ਬਣ ਕੇ ਕਮੈਂਟ ਦੇ ਵਿੱਚ ਕੋਈ ਬੰਦਾ ਆਪਣੇ ਨੰਬਰ ਵੀ ਛੱਡ ਦਿਓ, ਮੈਂ ਆਪੇ ਉਹਨੂੰ ਫੋਨ ਲਾ ਲੂੰਗਾ। ਤੇ ਨਹੀਂ ਬਾਈ ਬਣ ਕੇ ਸਾਰੇ ਜਣੇ ਦੱਸਿਓ ਵੀ ਕਿਵੇਂ ਇਹਦਾ ਕੀ ਹੱਲ ਹੋ ਸਕਦਾ। ਚਲੋ ਠੀਕ ਆ ਜੀ, ਧੰਨਵਾਦ।